ਸ਼ੇਰਾਂ ਵਰਗੇ ਕੁੱਤੇ ਦਿਖਾਉਣੇ ਅੱਜ ਤੁਹਾਨੂੰ। ਸ਼ੇਰ ਹੀ ਆ ਯਾਰ ਇੱਕ ਹਿਸਾਬ ਦੇ। ਵੇਖੋ, ਆਹ ਦੇਖੋ ਲੈ ਮੂੰਹ ਕਿੱਡਾ ਕੁੱਤੇ ਦਾ, ਚੈੱਕ ਕਰੋ ਤੁਸੀਂ। ਇਹ ਬਾਈ, ਇਹਦਾ ਨਾਂ ਸੁਲਤਾਨ ਆ ਨਾ ਬਾਈ? ਸੁਲਤਾਨ ਕੁੱਤਾ ਦੋਸਤੋ ਬਾਈ ਸੁਖਵਿੰਦਰ ਕੋਲੇ। ਤੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ ਵੀ ਇਹ ਸ਼ੇਰ ਆਪਣੇ ਪੰਜਾਬ 'ਚ ਇੱਧਰ ਕਿੱਧਰੋਂ ਲੱਭ ਲਿਆ ਮੰਡੀ ਤੇ ਅੱਜ। ਲੈ ਬਾਈ ਸੁਖਵਿੰਦਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ ਜੀ।
ਜੀ ਯਾਰ ਮੇਲਾ ਹੀ ਲੁੱਟੀ ਬੈਠਾ ਹੈ, ਸ਼ੇਰ ਲਿਆਂਦੇ ਵੇ ਯਾਨੀ ਕਿ ਮੰਡੀ ਦੇ ਵਿੱਚ ਜੀ।
ਹਾਂਜੀ। ਹਾਂਜੀ ਹਾਂਜੀ।
ਇਹਨਾਂ ਨੂੰ ਵੇਖਣੀ ਆ ਸਾਰੇ ਦਰਸ਼ਕ।
ਹਾਂ, ਲੋਕ ਬਈ ਬਹੁਤ ਸੋਹਣਾ ਰਿਸਪੌਂਸ ਹੈ।
ਅੱਛਾ,
ਜਿੰਨੇ ਮੰਨ ਕੇ ਚਲੋ ਇੱਥੇ ਭਰਾ ਆਉਂਦੇ ਆ ਦੇਖਣ ਤੇ 10 ਮਿੰਟ ਖੜ ਕੇ ਜਾਂਦੇ ਆ, ਆਪਣੇ ਸਾਰੇ ਡੌਗ ਦੇਖ ਕੇ ਜਾਂਦੇ ਆ।
ਹਾਂ ਬਈ ਇੰਨਾ ਯਾਨੀ ਕਿ ਲੋਕਾਂ ਨੂੰ ਮੋਹੀ ਜਾਂਦੇ ਆ। ਤੇ ਜੇ ਇਹਨੂੰ ਆਪਾਂ ਕਹਿ ਦਈਏ ਤਾਂ ਪੁਰਾਤਨ ਨਸਲ ਹੀ ਹੋ ਗਈ ਆਪਣੀ।
ਹਾਂਜੀ ਹਾਂਜੀ। ਹਾਂ, ਇਹ ਆਪਣੇ ਇੰਡੀਆ ਦੀ ਨਸਲ ਹੈ ਤੇ ਆਪਣੇ ਜਿੰਨੇ ਵੀ ਮੰਨ ਕੇ ਚਲੋ ਪਹਾੜੀ ਇਲਾਕੇ ਹੈ, ਪਹਿਲਾਂ ਉਧਰ ਹੁੰਦੀ ਸੀ।
ਹਾਂ, ਅੱਛਾ ਜੀ, ਅੱਛਾ,
ਉਦੋਂ ਬਾਅਦ ਜਿਹੜੇ ਕੋਈ ਸ਼ੌਕੀਨ ਬੰਦੇ ਉਹ ਆਪਣੇ ਪੰਜਾਬ 'ਚ, ਹਾਂ, ਤੇ ਉਦੋਂ ਅੱਗੇ ਜਿਵੇਂ ਸਾਡੇ ਵਰਗੇ ਭਰਾ ਜਿਹੜੇ ਬਰੀਡਿੰਗ ਕਰਦੇ ਆ ਤੇ ਇਹਨਾਂ 'ਚ ਹੋਰ ਸੁਧਾਰ ਕਰ ਲਏ।
ਹਾਂ, ਉਹ ਚੱਕ ਲਿਆ ਇੱਧਰ ਬਈ ਇਹਦੀ ਲੋੜ ਸਾਨੂੰ ਵੀ ਓਨੀ ਆ। ਅੱਛਾ ਜੀ, ਤੁਸੀਂ ਸੁਧਾਰ ਕਰਕੇ ਸ਼ੇਰ ਬਣਾ ਲਏ ਬਈ ਸਾਨੂੰ ਸ਼ੇਰਾਂ ਦੀ ਲੋੜ ਆ।
ਹਾਂਜੀ ਹਾਂਜੀ। ਸ਼ੇਰਾਂ ਦੀ ਲੋੜ ਆ, ਸਹੀ ਗੱਲ ਹੈ।
ਕਿਆ ਬਾਤ ਆ ਬਾਈ। ਤੇ ਜੇ ਆਪਾਂ ਬਾਈ ਇਹਦੀ ਡਿਟੇਲ ਦੀ ਗੱਲ ਕਰੀਏ, ਇਹ ਸੁਲਤਾਨ ਆ ਨਾ ਬਾਈ ਦਾ?
ਇਹਦੀ ਜੀ ਏਜ 2 ਸਾਲ ਹੈ ਤੇ ਨਾਮ ਸੁਲਤਾਨ ਆ ਜੀ ਇਹਦਾ।
ਅੱਛਾ ਜੀ, ਜੀ,
ਠੀਕ ਹੈ ਜੀ। ਇਹ ਆਪਣੇ ਰੋਜਰ ਜਿਹੜਾ ਮੇਨ ਡੌਗ ਸੀ, ਆਪਣੇ ਕੈਨਲ ਦਾ ਨਾਮ ਆ Rozer Kennel, ਉਹਦਾ ਅੱਗੇ ਪੋਤਰਾ ਆ ਗਿਆ ਜੀ, ਗ੍ਰੈਂਡਸਨ ਆ ਉਹਦਾ।
ਅੱਛਾ ਜੀ, Rozer Kennel. ਅੱਛਾ ਜੀ, ਜੀ। ਤੇ ਮਾਂ ਵਾਲੇ ਪਾਸਿਓਂ ਬਾਈ?
ਠੀਕ ਹੈ, ਹਾਂਜੀ। ਮਾਂ ਆਪਣੇ ਕੋਲ ਹੀ ਸੀਗੀ ਜੀ।
ਅੱਛਾ, ਸੋਡੇ ਕੋਲੇ ਸੀਗੀ।
ਹਾਂ, ਆਪਣੇ ਘਰ ਹੀ। ਹਾਂਜੀ
ਇਹ ਬਾਈ ਜਿਹੜੀ ਤੁਸੀਂ ਬਰੀਡ ਸੁਧਾਰੀ ਆ ਯਾਰ, ਜਾਣੀ ਕਿ ਮੇਲਾ ਲੁੱਟਣ ਵਾਸਤੇ, ਇਹ ਤੁਸੀਂ ਕੋਈ ਤੁਹਾਡਾ ਸਪੈਸ਼ਲ ਸੀਗਾ ਸੁਧਾਰਨ ਚ ਕਿਵੇਂ ਸੀ?
ਹਾਂਜੀ ਹਾਂਜੀ। ਇਹ ਐਂ ਜੀ, ਅਸੀਂ ਨਾ, ਮੈਂ 2007 ਤੋਂ ਸ਼ੌਂਕ ਪਿਆ, ਛੋਟਾ ਸੀ ਜਦੋਂ ਦਾ ਮੈਂ ਸ਼ੌਂਕ ਪਿਆ ਮੈਨੂੰ, ਤੇ ਉਦੋਂ ਵੀ ਪਹਿਲਾਂ ਇੱਕ ਦੋ ਸ਼ੋਅ ਲਾਏ ਮੈਂ।
ਅੱਛਾ ਜੀ, ਅੱਛਾ ਜੀ,
ਫਿਰ ਉਸ ਤੋਂ ਬਾਅਦ 2018 ਦੇ ਵਿੱਚ ਆਪਣੇ ਕੋਲ ਡੌਗ ਆ ਗਿਆ ਰੋਜਰ।
ਹਾਂ, ਅੱਛਾ ਜੀ,
ਜਦੋਂ ਉਹ ਆ ਗਿਆ ਤੇ ਫਿਰ ਅਸੀਂ ਉਹਨਾਂ ਦੀ ਅੱਗੇ ਬਰੀਡਿੰਗ ਕਰਨੀ ਸ਼ੁਰੂ ਕੀਤੀ।
ਅੱਛਾ ਜੀ,
ਇਹਦਾ ਜੀ ਸਗਾ ਭਰਾ ਹੈ ਬਲੈਕ ਕੋਬਰਾ, ਪਿੱਛੇ ਬੈਠਾ ਜੀ।
ਉਹ ਬੈਠਾ ਜੀ।
ਹਾਂਜੀ। ਉਹ ਜਿੰਨੇ ਵੀ ਸ਼ੋਆਂ ਤੇ ਗਿਆ, ਇਹ ਤੋਂ ਸਾਲ ਵੱਡਾ ਉਹ, ਹਰ ਇੱਕ ਸ਼ੋਅ ਤੇ ਉਹ ਫਸਟ ਆਇਆ, ਇੱਥੇ ਤੱਕ ਸੈਕਿੰਡ ਵੀ ਨਹੀਂ ਆਇਆ ਗੱਦੀ ਨਸਲ ਦੇ ਵਿੱਚ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਇੱਕ ਆਪਣੇ ਕੋਲੇ ਜੀ ਤਿੱਬਤਨ ਮਾਸਟਿਫ ਨਸਲ ਦਾ ਡੌਗ ਹੈ ਪਾਰਸ, ਉਹ ਫੋਟੋ ਆ ਗਈ ਜੀ।
ਹਾਂ, ਦੱਸਿਆ ਮਾਰ ਦਿਓ, ਕੋਈ ਫੋਟੋ ਨਹੀਂ ਰਹਿਣੀ ਚਾਹੀਦੀ
ਇੱਕ ਉਹ ਚੁੰਡ ਵਾਲੀ ਫੋਟੋ ਆ ਗਈ ਜੀ ਜਮਾ ਕਾਰਨਰ ਤੇ। ਠੀਕ ਹੈ ਜੀ।
ਜੀ।
ਇਹਦਾ ਨਾਮ ਹੈ ਜੀ ਪਾਰਸ, ਇਹ ਤਿੱਬਤਨ ਮਾਸਟਿਫ ਹੈ। ਇਹ ਇੰਡੀਆ ਦਾ ਗ੍ਰੈਂਡ ਚੈਂਪੀਅਨ ਹੈ।
ਅੱਛਾ ਜੀ, ਅੱਛਾ ਜੀ,
ਇੰਡੀਆ ਦੇ ਵਿੱਚ ਮੰਨ ਕੇ ਚਲੋ ਬਹੁਤ ਸ਼ੋਅ ਲਾਏ ਅਸੀਂ KCI ਦੇ, ਤੇ KCI ਦੇ ਇੰਡੀਆ ਦਾ ਗ੍ਰੈਂਡ ਚੈਂਪੀਅਨ ਹੈ।
ਜੀ ਜੀ ਜੀ।
ਹਾਂਜੀ
ਤੇ ਬਾਈ ਜਿਹੜੇ ਇੱਥੇ ਲੈ ਕੇ ਆਂਦੇ ਆ, ਇਹਦੀ ਖਾਸ ਵਜ੍ਹਾ ਵੀ ਬਰੀਡ ਦਿਖਾਉਣ ਵਾਸਤੇ ਲਿਆਂਦੇ ਆ ਕਿ?
ਹਾਂਜੀ। ਦਿਖਾਉਣ ਵਾਸਤੇ ਇਹ ਮੇਨ ਮਕਸਦ ਇਹ ਹੈ ਵੀ ਇਹ ਆਪਣੇ ਇੰਡੀਆ ਦੀ ਬਰੀਡ ਹੈ ਤੇ ਅਸੀਂ ਸਾਰੇ ਭਰਾ ਰਲ ਮਿਲ ਕੇ ਇਹ ਬਰੀਡ ਨੂੰ ਉੱਪਰ ਚੁੱਕਣਾ ਚਾਹੁੰਦੇ ਹਾਂ।
ਅੱਛਾ ਜੀ, ਅੱਛਾ ਜੀ,
ਅਸੀਂ ਇੱਕ ਸਾਡਾ ਕਲੱਬ ਬਣਿਆ ਮਾਊਂਟੇਨ ਕੈਨਲ ਕਲੱਬ, 30 ਮੈਂਬਰਾਂ ਸੀ ਉਹਦੇ।
ਜੀ ਜੀ, ਅੱਛਾ ਜੀ,
ਇੱਕ ਅਸੀਂ ਡੌਗ ਸ਼ੋਅ ਕਰਾਉਣ ਜਾ ਰਹੇ ਹਾਂ, ਇੱਕ ਪਿਛਲੇ ਸਾਲ ਵੀ ਕਰਾਇਆ ਸੀ, ਇੱਕ ਇਸ ਵਾਰ ਕਰਾ ਰਹੇ ਹਾਂ।
ਅੱਛਾ ਜੀ, ਜੀ,
ਅਸੀਂ ਕਰਾ ਰਹੇ ਹਾਂ ਜੀ 1 ਮਾਰਚ 2026 ਨੂੰ।
2026।
ਤੇ ਇਹ ਡੌਗ ਸ਼ੋਅ ਦੀ ਸਭ ਤੋਂ ਵੱਡੀ ਖਾਸੀਅਤ, ਕੋਈ ਐਂਟਰੀ ਨਹੀਂ ਲਈ ਜਾਊਗੀ, ਐਂਟਰੀ ਬਿਲਕੁਲ ਫ੍ਰੀ ਹੈ।
ਹਾਂ, ਅੱਛਾ ਜੀ, ਜੀ
ਜਿੰਨੇ ਵੀ ਡੌਗ ਪਹੁੰਚਣਗੇ, ਸਾਰੇ ਡੌਗ ਨੂੰ ਟਰਾਫੀ ਨਾਲ ਸਨਮਾਨਿਤ ਕੀਤਾ ਜਾਊਗਾ ਸਾਡੇ ਵੱਲੋਂ।
ਜੀ, ਤੁਹਾਡੇ ਵੱਲੋਂ ਜੀ। ਤੇ ਇਹਦੇ 'ਚ ਬਰੀਡ ਕਿਹੜੀ ਹੋਊਗੀ ਬਾਈ ਫਿਰ?
ਹਿਮਾਲਿਅਨ ਸ਼ੀਪ ਡੌਗ ਤੇ ਤਿੱਬਤਨ ਮਾਸਟਿਫ, ਹੋਰ ਕਿਸੇ ਬਰੀਡ ਦੀ ਕੋਈ ਐਂਟਰੀ ਨਹੀਂ ਹੋਊਗੀ ਉੱਥੇ।
ਜੀ ਜੀ, ਕੋਈ ਐਂਟਰੀ ਨਹੀਂ।
ਸਿਰਫ ਇਹ ਦੋ ਬਰੀਡਾਂ ਦੀ ਐਂਟਰੀ ਕੀਤੀ ਜਾਊਗੀ ਉੱਥੇ।
ਐਂਟਰੀ ਕੀਤੀ ਹੈ ਜੀ।
ਹਾਂ, ਤੇ ਐਂਟਰੀ ਬਿਲਕੁਲ ਫ੍ਰੀ। ਹਾਂਜੀ
ਲੈ ਬਈ ਸੁਖਵਿੰਦਰ, ਮੈਨੂੰ ਕੋਈ ਬਾਹਲਾ ਤਾਂ ਨਹੀਂ ਇਹਨਾਂ ਬਾਰੇ ਪਤਾ, ਤੈਨੂੰ ਮੈਂ ਦੱਸਾਂ, ਮੈਂ ਤਾਂ ਤੈਨੂੰ ਦੇਖਿਆ ਤੇ ਮੈਂ ਕਿਹਾ ਯਾਰ ਕੁੱਤੇ ਦਾ ਸ਼ੇਰ ਆ।
ਹਾਂਜੀ ਹਾਂਜੀ
ਪਹਿਲਾਂ ਮੈਂ ਜੱਸੇ ਨੂੰ ਕਿਹਾ, ਮੈਂ ਕਿਹਾ ਤਾਂ ਕਾਲੇ ਜਿਹੇ ਸ਼ੇਰ ਲਿਆਈ ਬੈਠੇ ਆ, ਕਿਤੇ ਬੰਦਿਆਂ ਨੂੰ ਨਾ ਵੱਢ ਦੇਣ।
<laughs> ਹਾਂਜੀ। ਜੇ ਹਾਈਟ ਦੀ ਗੱਲ ਕਰੀਏ ਤਾਂ ਸ਼ੇਰਾਂ ਦੇ ਲਗਭਗ ਨੇੜੇ ਤੇੜੇ ਹੀ ਜਾ ਵੜਦੇ ਆ।
ਹਾਂ ਯਾਰ, ਮੈਂ ਕਹਿੰਦਾ ਜਿਹੜੇ ਹਿਸਾਬ ਨਾਲ ਖੜਦਾ ਤੇ ਮੂੰਹ ਮਾ ਜਾਂ ਵੇਖ ਕੇ ਯਾਰ, ਇਹ ਫਰੈਂਡਲੀ ਵੀ ਆ ਕਿ ਵੱਢਦੇ ਵੁੱਢਦੇ ਆ?
ਹਾਂਜੀ ਹਾਂ, ਨਹੀਂ ਇਹ ਆਏ ਨੇ, ਇਹ ਨਾ ਸਾਡੇ ਡੌਗ ਤਾਂ ਫਰੈਂਡਲੀ ਹੁੰਦੇ ਆ, ਅਸੀਂ ਇਹਨਾਂ ਨੂੰ ਬਾਹਰ ਲੈ ਕੇ ਜਾਂਦੇ ਆ ਡੌਗ ਸ਼ੋਆਂ ਤੇ, ਮੇਲਿਆਂ ਤੇ, ਤੇ ਘਰ ਦੇ ਵਿੱਚ ਰਖਵਾਲੀ ਲਈ ਬਹੁਤ ਵਧੀਆ ਹੈ।
ਹਾਂ, ਯਾਨੀ ਕਿ ਰਖਵਾਲੀ ਵਾਸਤੇ ਤਾਂ ਇੱਕ ਨੰਬਰ ਨਸਲ ਆ ਜੀ।
ਇੱਕ ਨੰਬਰ। ਰਾਤ ਨੂੰ ਤੁਸੀਂ ਇਹ ਮੰਨੋ ਜੀ, ਜੇ ਆਪਣੇ ਇਹ ਦੋ ਡੌਗ ਘਰੇ ਰੱਖੇ ਆ ਤੇ ਆਪਦਾ ਆਰਾਮ ਦੀ ਨੀਂਦ ਸੌਂ ਜਾਓ, ਟੈਨਸ਼ਨ ਫ੍ਰੀ ਆ ਵੀ ਆਪਣੇ ਘਰੇ ਕੋਈ ਰਾਤ ਨੂੰ ਹੋਰ ਬੰਦਾ ਵੜ ਜਾਊਗਾ
ਹਾਂ, ਆ ਭਾਵੇਂ ਸੋਨਾ ਕੱਢ ਕੇ ਸਰਾਣੇ ਰੱਖ ਦੋ, ਪਾਸੇ ਰੱਖ ਦੋ, ਆਏ ਨਹੀਂ ਕੋਈ ਹੱਥ ਪਾਲੂ।
ਨਾ ਨਾ ਹਾਂਜੀ, ਟੈਨਸ਼ਨ ਫ੍ਰੀ ਹੋ ਜਾਓ ਜੀ।
ਹਾਂ,
ਹੁਣ ਆਪਣਾ ਦੋ ਥਾਂ ਡੌਗ ਰੱਖੇ ਆ ਜੀ, ਅੱਧੇ ਬਗਰਾੜੀ ਹੈ, ਅੱਧੇ ਕੋਟਲੀ ਬਲੂ ਹੈ।
ਅੱਛਾ ਜੀ। ਜੀ।
ਜਿੰਨੇ ਆਪਣੇ ਵੇਖਣ ਵਾਲੇ ਭਰਾ ਹੈ, ਤੁਸੀਂ ਕਦੇ ਲਾਈਵ ਆ ਕੇ ਦੇਖਿਓ ਵੀ ਰਖਵਾਲੀ ਕਿੰਨੀ ਜ਼ਬਰਦਸਤ ਹੈ ਇਹਨਾਂ ਦੀ।
ਹਾਂ, ਅੱਛਾ ਜੀ।
ਹਾਂਜੀ,
ਯਾਨੀ ਕਿ ਬੰਦੇ ਨੂੰ ਤਾਂ ਨਹੀਂ ਛੱਡਦੇ ਹੋਣੇ ਸੁਖਵਿੰਦਰ ਸਿੰਘ।
ਨਹੀਂ ਜੇ ਖੁੱਲੇ ਛੱਡ ਦਈਏ ਤਾਂ ਰਾਤ ਨੂੰ ਬੰਦਾ ਛੱਡੋ ਜੀ, ਪਰਿੰਦਾ ਨਹੀਂ ਪਰ ਮਾਰਦਾ।
ਹਾਂ
ਹਾਂ, ਇੰਨੇ ਰਖਵਾਲੀ ਨੂੰ ਤਕੜੇ <laughs> ਨਹੀਂ ਛੱਡਣੇ, ਸਹੀ ਗੱਲ ਹੈ।
ਹਾਂ, ਇਹ ਤਾਂ ਮੈਨੂੰ ਲੱਗਦਾ ਹੱਡ ਵੀ ਨਹੀਂ ਛੱਡਣੇ ਇਹਨਾਂ ਨੇ ਤਾਂ ਉਹਦੇ, ਹਨਾ?
ਹਾਂਜੀ
ਤੇ ਇਹ ਬਾਈ ਫਿਰ ਜੇ ਮੰਨ ਕੇ ਚੱਲੋ ਕਿਸੇ ਨੇ ਖਰੀਦਣੇ ਹੋਣ, ਬੱਚੇ ਖਰੀਦਣੇ ਹੋਣ ਜੇ ਕਿਸੇ ਨੇ, ਇਹ ਤੁਹਾਡੇ ਤੋਂ ਮਿਲਣਗੇ ਕਿ ਕੀ ਕਰਨਾ ਸਿਸਟਮ ਕਰਨਾ?
ਹਾਂਜੀ। ਇਹ ਆਪਣਾ ਜੀ ਨੰਬਰ ਆ, ਕੰਟੈਕਟ ਨੰਬਰ ਦਿਖਾ ਦਿਓ ਜੀ। ਆਹ
ਅੱਛਾ, ਲੈ ਇੱਕ ਵਾਰੀ ਬੋਲ ਵੀ ਦਈ ਬਾਈ।
81950 36744 94650 05500 ਇਹ ਨੰਬਰ ਆ ਜੀ।
ਜੀ ਜੀ
ਤੁਸੀਂ ਇਹ ਨੰਬਰ ਤੇ ਕਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ, ਕਾਲ ਕਰ ਸਕਦੇ ਹੋ ਜੀ।
ਜੀ।
ਨਵੰਬਰ ਤੋਂ ਲੈ ਕੇ ਅਪ੍ਰੈਲ ਤੱਕ।
ਅਪ੍ਰੈਲ ਤੱਕ ਜੀ।
ਹਾਂ, ਆਪਣੇ ਕੋਲੇ 4-5 ਮਹੀਨੇ ਬੱਚੇ ਹੁੰਦੇ ਆ, ਬਰੀਡਿੰਗ ਟਾਈਮ ਹੁੰਦਾ ਇਸ ਦਾ ਜੀ।
ਅੱਛਾ ਜੀ।
ਹਾਂਜੀ ਹਾਂਜੀ
ਜੀ, ਤੇ ਜਾਣੀ ਕਿ ਜੇ ਕਿਸੇ ਨੇ ਬੱਚੇ ਲੈਣੇ ਆ ਤੁਹਾਡੇ ਤੋਂ ਬਲੈਕ ਕਲਰ ਦੇ ਵਿੱਚ ਮਿਲਣਗੇ?
ਹਾਂਜੀ।
ਕਿਹੜੇ ਕਿਹੜੇ ਕਲਰ ਤੁਹਾਡੇ ਕੋਲੇ ਹੋਣਗੇ ਬਾਈ?
ਆਪਣੇ ਕੋਲ ਕਲਰ ਸਾਰੇ ਹੁੰਦੇ ਆ ਜੀ।
ਅੱਛਾ ਜੀ।
ਆਹ ਕਲਰ ਵੀ ਹੁੰਦਾ ਜੀ, ਬਰਾਊਨ ਕਲਰ ਆ ਗਿਆ ਜੀ, ਕਰੀਮ ਆ ਗਿਆ, black, black and tan, ਰੈੱਡ ਕਲਰ, ਇਹ ਸਾਰੇ ਕਲਰ ਹੀ ਮਿਲਦੇ ਆਪਣੇ।
ਹਾਂ, ਅੱਛਾ, ਹਾਂ ਜੀ। ਯਾਨੀ ਕਿ ਜਿਹੜਾ ਪਸੰਦ ਆ ਬੰਦੇ ਨੂੰ ਉਹੋ ਜਿਹਾ ਮਿਲ ਜਾਂਦਾ ਵੀ
ਹਾਂ, ਜਿਹੋ ਜਿਹੀ ਪਸੰਦ ਉਹੋ ਜਿਹਾ ਬੱਚਾ ਮਿਲ ਜਾਂਦਾ।
ਜੀ ਜੀ, ਤੁਹਾਡੇ ਕੋਲੋਂ ਸਾਰੇ।
ਹਾਂਜੀ ਹਾਂਜੀ।
ਤੇ ਜੇ ਆਪਾਂ ਬਈ ਇਹਨਾਂ ਦੇ ਪ੍ਰਾਈਸ ਦੀ ਗੱਲ ਕਰੀਏ?
ਪ੍ਰਾਈਸ ਜੀ, ਜਿਹੜੇ ਆ ਗਏ ਹਿਮਾਲਯਨ ਸ਼ੀਪ ਡੌਗ ਗੱਦੀ, ਇਹਨਾਂ ਦਾ ਪ੍ਰਾਈਸ ਜੀ ਆਪਣੇ ਕੋਲੇ 20,000 ਤੋਂ ਸਟਾਰਟ ਹੋ ਕੇ 60,000 ਤੱਕ ਹੁੰਦਾ ਹੈ।
ਅੱਛਾ ਜੀ। ਹਾਂ ਹਾਂ ਜੀ,
ਜਿਹੜੇ ਆ ਗਏ ਤਿੱਬਤਨ ਮਾਸਟਿਫ, ਉਹਨਾਂ ਦਾ ਪ੍ਰਾਈਸ ਆਪਣੇ ਕੋਲੇ 50,000 ਤੋਂ ਲੈ ਕੇ 1 ਲੱਖ ਤੱਕ ਹੁੰਦਾ ਹੈ। ਜਿਵੇਂ ਆਪਣਾ ਉਹ ਇੰਡੀਆ ਚੈਂਪੀਅਨ ਡੌਗ ਆ ਪਾਰਸ, ਤੇ ਉਹਦੇ ਨਾਲ ਹੁਣ ਆਪਾਂ ਇੱਕ ਲੀਟਰ ਲਿਆ ਜੀ, ਫੀਮੇਲ ਹੈ ਡਰੱਕੀ ਲੈਂਡ ਦੀ।
1 ਲੱਖ ਤੱਕ ਜੀ। ਜੀ ਜੀ। ਹਾਂ
ਉਹ ਫੀਮੇਲ ਦਾ ਦਾਦਾ ਗ੍ਰੈਂਡਫਾਦਰ ਅਮਰੀਕਾ ਡਰੱਕੀ ਕੈਨਲ ਤੋਂ ਆਇਆ ਸੀਗਾ, ਤੇ ਆਪਣੇ ਇਸ ਪਾਰਸ ਨਾਲ ਆਪਾਂ ਲੀਟਰ ਲਿਆ ਜੀ।
ਜੀ ਜੀ। ਹੂੰ,
ਉਹਦੇ ਵਿੱਚ ਦੋ ਮੇਲ ਦੋ ਫੀਮੇਲ ਆਈਆਂ ਸੀਗੀਆਂ, ਦੋ ਫੀਮੇਲਾਂ ਬੁੱਕ ਹੋ ਗਈਆਂ, ਦੋ ਮੇਲ ਅਵੇਲੇਬਲ ਹੈਗੇ ਆਪਣੇ ਕੋਲ।
ਅੱਛਾ ਜੀ, ਹੈਗੇ ਆ ਜੀ।
ਹਾਂਜੀ।
ਜੀ, ਤੇ ਯਾਰ ਜੇ ਸੁਲਤਾਨ ਦਾ ਰੇਟ ਸਾਨੂੰ ਦੱਸ ਪਹਿਲਾਂ ਤਾਂ ਕੀ ਆ?
ਸੁਲਤਾਨ ਦਾ ਜੀ ਟੌਪ ਕੁਆਲਿਟੀ ਦੀ ਫੀਮੇਲ ਹੋਵੇ ਜੀ, ਟੌਪ ਕੁਆਲਿਟੀ ਦੀ ਫੀਮੇਲ ਨਾਲ ਜਿਹੜਾ ਬੱਚਾ ਹੋਊਗਾ ਸੁਲਤਾਨ ਦਾ, ਮੇਲ 60,000 ਦਾ ਜੀ, ਫੀਮੇਲ 40,000 ਦੀ।
ਜੀ ਜੀ। ਫੀਮੇਲ 40।
ਜੇ ਫੀਮੇਲ ਮੰਨ ਕੇ ਕਹੀਏ ਨਾ, ਸਾਡੇ ਕੋਲ ਨਾ ਸਟੱਡ ਸਰਵਿਸ ਯਾਰ ਦੋਸਤ ਫਰੈਂਡ ਸਰਕਲ ਦੇ ਵਿੱਚ ਫੀਮੇਲ ਹੈ, ਉਹ ਮੀਟਿੰਗ ਕਰਾ ਲੈਂਦੇ, ਉਹਨਾਂ ਦਾ ਪ੍ਰਾਈਸ ਸਾਡਾ ਸੁਲਤਾਨ ਦਾ ਮੇਲ ਦਾ 35,000, ਫੀਮੇਲ ਦਾ 25,000।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਮੇਲ ਕਰਾਉਣ, ਮੇਟ ਕਰਾਉਣ ਵਾਸਤੇ ਜੀ।
ਹਾਂ,
ਇਹ ਸੇਲ ਆ ਕਿ ਬਾਈ ਵੈਸੇ ਹੀ ਇਹ?
ਨਹੀਂ ਇਹ ਵੈਸੇ ਹੀ ਪ੍ਰਦਰਸ਼ਨੀ ਵਾਸਤੇ ਸਟੱਡ ਲਈ ਆਪਣਾ।
ਅੱਛਾ, ਪ੍ਰਦਰਸ਼ਨਾਂ ਤੇ ਸ਼ੋਅ ਦਿਖਾਉਣਾ ਤੇ ਵੀ ਇਹੋ ਜਿਹੀ ਨਸਲ ਤੁਸੀਂ ਤਿਆਰ ਕਰ ਸਕਦੇ ਹੋ ਜੀ।
ਹਾਂਜੀ, ਤਿਆਰ ਕਰ ਸਕਦੇ ਹੋ। ਹਾਂਜੀ
ਇਹਦੇ ਵਿੱਚ ਜਿਹੜੇ ਬਈ ਆ ਥੱਲੇ ਲਾਲ ਜੇ ਵਾਲ ਆ ਗਏ ਥੋੜੇ ਥੋੜੇ, ਇਹ ਬਰੀਡ ਦੇ ਵਿੱਚ ਨੇ ਕਿ ਪ੍ਰੋਪਰ ਹੀ ਬਲੈਕ ਹੁੰਦੇ
ਹਾਂਜੀ। ਨਹੀਂ ਇਹ ਕਲਰ ਆ ਜਾਂਦਾ ਜੀ, ਕਲਰ ਇਹਨਾਂ 'ਚ ਮੈਂ ਤੁਹਾਨੂੰ ਦੱਸਿਆ ਬਹੁਤ ਆ ਜਾਂਦਾ।
ਜੀ?
ਇਹਦਾ ਬਿਲਕੁਲ ਸਗਾ ਭਰਾ ਉਹ ਜਿਹਦਾ ਨਾਮ ਆ ਬਲੈਕ ਕੋਬਰਾ, ਇੰਡੀਆ ਦਾ ਚੈਂਪੀਅਨ, ਉਹ ਜੈਡ ਬਲੈਕ ਹੈ।
ਅੱਛਾ ਅੱਛਾ ਜੀ, ਉਹ ਜਮਾਂ ਹੀ ਬਲੈਕ ਆ।
ਹਾਂਜੀ, ਇਹਦੇ ਭਰਾ ਜਿਹੜੇ ਆ ਗਏ ਮੰਨ ਕੇ ਚੱਲੋ, ਉਹ ਬਲੈਕ ਐਂਡ ਟੈਨ ਆ ਗਏ, ਭੈਣਾਂ ਬਲੈਕ ਐਂਡ ਟੈਨ ਆ ਗਈਆਂ।
ਅੱਛਾ ਜੀ। ਹਾਂ
ਠੀਕ ਹੈ ਜੀ, ਇਹ ਕਲਰ ਇਹਦੇ ਚ ਕੋਈ ਵੀ ਆ ਸਕਦਾ ਜੀ।
ਹਾਂ। ਲੈ ਜੱਸਿਆ, ਮੈਨੂੰ ਲੱਗਦਾ ਮੈਂ ਬੈਠਾ ਵੀ ਇਹਦੇ ਬਰਾਬਰ ਦਾ ਹੀ ਲੱਗਦਾ ਓਏ।
ਤੇ ਬਾਕੀ ਇੱਕ ਤੁਹਾਨੂੰ ਹੋਰ ਖੂਬੀ ਦੱਸਦਾ ਇਹ ਡੌਗ ਦੀ।
ਹਾਂਜੀ।
ਮੈਨੂੰ ਜੀ 18 ਸਾਲ ਹੋ ਗਏ ਇਸ ਬਰੀਡ ਰੱਖਦੇ ਨੂੰ।
ਅੱਛਾ ਜੀ।
ਠੀਕ ਹੈ, 18 ਸਾਲਾਂ ਦੇ ਵਿੱਚ ਮਤਲਬ ਜਿਹੜੇ ਪੁਰਾਣੇ ਬੰਦੇ ਉਹ ਵੀ ਦੇਖ ਕੇ ਜਾਂਦੇ, ਉਹ ਵੀ ਇਹ ਗੱਲ ਕਹਿੰਦੇ ਆ ਵੀ ਇਹ ਅੱਜ ਤੱਕ ਦਾ ਇੰਡੀਆ ਦਾ ਸਭ ਤੋਂ ਉੱਚਾ ਕੁੱਤਾ, ਸਭ ਤੋਂ ਉੱਚਾ ਕੱਦ ਮੁਤਾਬਕ।
ਹਾਂਜੀ। ਅੱਛਾ ਜੀ, ਉੱਚਾ। ਇਹ ਕੱਦ ਮੁਤਾਬਕ ਜੀ। ਕੀ ਹਾਈਟ ਹੋਊਗੀ ਬਾਈ ਇਹਦੀ?
ਹਾਂਜੀ, ਇਹਦੀ ਹਾਈਟ ਜੀ ਵਾਟਰ ਸਕੇਲ ਕਹਿਣ ਨੂੰ ਤਾਂ ਅੱਜ ਕੱਲ੍ਹ ਜੀ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰ ਇੱਕ 35 ਇੰਚ ਲਿਖ ਕੇ ਪਾ ਦਿੰਦਾ।
ਅੱਛਾ ਜੀ। ਹਾਂ ਹਾਂ।
ਇਹ 35.5 ਇੰਚ ਹੈ ਵਾਟਰ ਸਕੇਲ।
ਅੱਛਾ ਜੀ।
ਸ਼ੋਲਡਰ ਹਾਈਟ ਇੱਥੋਂ ਲੈ ਕੇ ਜੀ ਇੱਥੋਂ ਤੱਕ 35 ਇੰਚ ਹੈ ਜੀ, ਤੇ ਇੰਡੀਆ ਦਾ ਸਭ ਤੋਂ ਬਿਗੇਸਟ ਡੌਗ ਹੈ।
ਅੱਛਾ ਜੀ, ਇੱਥੋਂ ਤੱਕ। ਅੱਛਾ ਜੀ। ਇਹ ਠੀਕ ਹੈ ਜੀ, ਤਾਂ ਹੀ ਮੱਲਾਂ ਪਹਿਲੇ ਨੰਬਰ ਤੇ ਮਾਰਦੇ ਆ, ਵੱਡਾ ਕੁੱਤਾ ਕਰਕੇ ਜੀ।
ਹਾਂਜੀ ਹਾਂਜੀ ਹਾਂਜੀ, ਵੱਡਾ।
ਤੇ ਬਈ ਕਤੂਰੇ ਵੀ ਮਿਲ ਜਾਂਦੇ ਆ, ਹੋਰ ਨਸਲ ਕੋਈ ਕੰਮ ਕਰਦੇ ਆ ਤੁਸੀਂ ਕਿਸੇ ਤੇ ਕਿ?
ਨਹੀਂ, ਆਪਾਂ ਸਪੈਸ਼ਲ ਗੱਦੀ ਤੇ ਤਿੱਬਤਨ ਮਾਸਟਿਫ ਬਰੀਡ ਤੇ ਕੰਮ ਕਰਦੇ ਹਾਂ ਜੀ।
ਜੀ।
ਇਹਨਾਂ ਦੇ ਬੱਚੇ ਆਪਣੇ ਕੋਲ ਅਵੇਲੇਬਲ ਹੁੰਦੇ ਆ, ਤੇ ਬਾਕੀ ਆਪਾਂ ਸਟੱਡ ਸਰਵਿਸ ਲਈ ਵੀ ਇਹਨਾਂ ਦੇ ਆਪਾਂ ਯੂਜ਼ ਕਰਦੇ ਹਾਂ ਨਾ। ਮੰਨ ਕੇ ਬਾਹਰ 'ਚ ਕੋਈ ਮੀਟਿੰਗ ਕੋਈ ਕਰਾਉਣਾ ਚਾਹੁੰਦਾ ਆਪਦੀ ਫੀਮੇਲ ਦੀ, ਤੇ ਆਪਾਂ ਆਪਣੇ ਡੌਗ ਸਟੱਡ ਲਈ ਬਾਹਰ ਸਰਵਿਸ ਦੇ ਦਿੰਦੇ ਹਾਂ।
ਅੱਛਾ ਜੀ। ਜੀ।
ਹਾਂਜੀ
ਤੇ ਆਪਣਾ ਪਿੰਡ ਬਈ ਇਹ ਜੇ ਮਿਲਣਾ ਹੋਵੇ ਕੁੱਤਿਆਂ ਨੂੰ, ਕੋਈ ਦੇਖਣ ਵੀ ਆ ਜਾਂਦੇ ਆ ਕੰਗਣੇ ਸਭ।
ਹਾਂਜੀ, ਕੋਟਲੀ ਵੱਲੋਂ ਵੀ ਆ ਸਕਦੇ ਹੋ ਤੁਸੀਂ, ਆਪਣਾ ਰਹਿ ਗਿਆ ਬਠਿੰਡੇ ਤੋਂ ਮੁਕਤਸਰ ਰੋਡ ਤੇ ਪਿੰਡ।
ਅੱਛਾ ਜੀ।
ਬਰਗਾੜੀ ਵੀ ਆ ਸਕਦੇ ਆ ਜੀ, ਕੋਟਕਪੂਰੇ ਤੋਂ ਬਠਿੰਡੇ ਰੋਡ ਤੇ ਜਿਹੜਾ ਪਿੰਡ ਉੱਪਰ ਹੀ ਰਹਿ ਗਿਆ ਬਰਗਾੜੀ।
ਜੀ।
ਹਾਂਜੀ, ਅੱਧੇ ਡੌਗ ਬਰਗਾੜੀ ਤੇ ਅੱਧੇ ਕੋਟਲੀ ਬਲੂ ਆਪਣੇ।
ਹਾਂਜੀ ਹਾਂਜੀ, ਬਰਗਾੜੀ, ਅੱਧੇ ਕੋਟਲੀ ਅਬਲੂ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਜੇ ਸਰਵਿਸ ਲੈਣੀ ਹੈ ਕਿਸੇ ਨੇ। ਲਓ ਵੀ ਦੋਸਤੋ, ਕਰ ਲਿਓ ਨੋਟ, ਪਿੰਡ ਬਰਗਾੜੀ ਤੇ ਅਬਲੂ ਕੋਟਲੀ। ਤੇ ਬਾਈ ਇੱਕ ਵਾਰੀ ਦੁਬਾਰੇ ਨੰਬਰ ਬੋਲ ਦੇ ਯਾਰ ਆਪਦਾ।
ਹਾਂਜੀ, ਨੰਬਰ ਆਪਣਾ ਹੈਗਾ ਜੀ 81950 36744, ਦੂਜਾ ਨੰਬਰ 94650 05500।
ਜੀ ਜੀ
ਹਾਂਜੀ,
ਜੀ। ਲਓ ਵੀ ਦੋਸਤੋ, ਬਾਕੀ ਤੁਸੀਂ ਬਾਈ ਨਾਲ ਗੱਲ ਕਰ ਲਿਓ, ਕਿਉਂਕਿ ਕਈ ਵਾਰੀ ਕਈ ਗੱਲਾਂ ਰਹਿ ਜਾਂਦੀਆਂ ਹੁੰਦੀਆਂ ਪੁੱਛਣ ਵਾਲੇ ਪਾਸਿਓਂ ਬਾਈ, ਕਿਉਂਕਿ ਸਾਨੂੰ ਵੀ ਨੌਲੇਜ ਘੱਟ ਆ ਤੇ ਮੈਨੂੰ ਜ਼ਿਆਦਾਤਰ ਦੋਸਤ ਕਹਿ ਦਿੰਦਾ ਤੂੰ ਪ੍ਰਾਈਜ਼ ਨਹੀਂ ਪੁੱਛ ਕੇ ਆਇਆ, ਤੂੰ ਪਿੰਡ ਨਹੀਂ ਪੁੱਛ ਕੇ ਆਇਆ ਸੀ ਕਿੱਥੇ ਨਾ।
ਰਹਿ ਜਾਂਦੀਆਂ। ਹਾਂਜੀ ਹਾਂਜੀ, ਰਹਿ ਜਾਂਦੀਆਂ। ਹਾਂਜੀ ਹਾਂਜੀ ਹਾਂਜੀ,
ਤੇ ਉਹ ਤੁਸੀਂ ਹੁਣ ਬਾਈ ਨਾਲ ਨੰਬਰ ਤੇ ਗੱਲਬਾਤ ਕਰ ਲਿਓ ਤੇ ਸਿੱਧੀ ਗੱਲਬਾਤ ਕਰਕੇ ਤੁਸੀਂ ਪੁੱਛ ਲਿਓ ਗੱਲਾਂ ਬਾਤਾਂ। ਧੰਨਵਾਦ ਬਾਈ ਸੁਖਵਿੰਦਰ, ਬਹੁਤ ਬਹੁਤ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ ਜੀ।
ਓਕੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।